Janta di Awaz channel ਤੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਚੱਕ ਭਾਈਕਾ ਠੇਕੇ ਦੇ ਉੱਤੇ। ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਇਸ ਠੇਕੇ ਦੇ ਉੱਤੇ ਜਿਹੜੀ ਰਾਤ ਚੋਰੀ ਹੋਈ ਆ, ਚੋਰ ਬੜੀ ਆਰਾਮ ਦੇ ਨਾਲ ਇੱਥੋਂ ਚੋਰੀ ਕਰਕੇ ਗਏ ਨੇ। ਅਸੀਂ ਤੁਹਾਨੂੰ ਦਿਖਾ ਦਈਏ ਕਿ ਇੱਥੇ ਪਹਿਲੀ ਗੱਲ ਤਾਂ ਇਹ ਹੈ, ਇੱਥੇ ਕੋਈ ਟੁੱਟ ਭੱਜ ਨਹੀਂ ਹੋਈ। ਜਿਵੇਂ ਆਪਾਂ ਕਹਿ ਦਈਏ ਕਿ ਚੋਰ ਆਏ ਨੇ, ਟੁੱਟ ਭੱਜ ਕਰਕੇ ਮਤਲਬ ਇੱਥੋਂ ਚੋਰੀ ਕਰਕੇ ਲੈ ਕੇ ਗਏ ਨੇ, ਹਨਾ। ਤੇ ਮਾਮਲਾ ਕੀ ਹੈ, ਪਹਿਲਾਂ ਇੱਥੋਂ ਦੇ ਸਾਡੇ ਨਾਲ ਮੁਲਾਜ਼ਮ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈਗਾ। ਹਾਂਜੀ ਸਰ, ਜਦ ਇੱਥੇ ਚੋਰੀ ਹੋਈ ਹੈ ਤਾਂ ਕੀ ਕਹਿਣਾ ਚਾਹੋਗੇ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਸਾਡੇ ਸੇਲਜ਼ਮੈਨ ਨੇ ਫੋਨ ਕਰਿਆ ਜੀ, ਸਾਡਾ ਇੰਚਾਰਜ ਆ ਮੁੰਡਾ ਭੁਪਿੰਦਰ ਸਿੰਘ ਇੱਥੇ।
ਹਾਂਜੀ।
ਸੁਬਾਹ ਉਹਨੂੰ ਕਾਲ ਗਈ ਹੈ 5:30 ਵਜੇ ਵੀ ਐਵੇਂ ਕਰਕੇ ਆਪਣਾ ਮਗਰ ਦੀ ਚੋਰੀ ਹੋ ਗਈ ਹੈ।
ਹੂੰ ਹੂੰ
ਉਹਨਾਂ ਨੇ ਫਿਰ ਮੌਕੇ 'ਤੇ ਅਸੀਂ ਪੁਲਿਸ ਨੂੰ ਵੀ ਇਨਫੋਰਮ ਕੀਤਾ ਤੇ ਆ ਕੇ ਤੇ ਦੇਖਿਆ, ਵੈਸੇ ਇੱਥੇ ਉਹ ਕੋਈ ਜਿੰਦਾ ਵਗੈਰਾ ਤਾਂ ਨਹੀਂ ਟੁੱਟਿਆ।
ਠੀਕ ਹੈ।
ਹੁਣ ਸਾਡੀ ਘੱਟੋ ਘੱਟ ਮਤਲਬ ਚੋਰੀ ਕਾਫੀ ਹੋ ਗਈ ਪਿਛਲੇ ਪਾਸੇ ਦੀ।
ਅੰਦਾਜ਼ਾ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਡਾ ਹੈਗਾ ਜੀ 1.5 ਤੋਂ 1.75 ਲੱਖ ਰੁਪਏ।
ਤੁਹਾਨੂੰ ਕੀ ਲੱਗਦਾ, ਜਿਵੇਂ ਇਹਦੀ ਬੈਕ ਸਾਈਡ ਇੱਕ ਨਹਿਰ ਦੀ ਪਲੜੀ ਆ, ਆਪਾਂ ਕਹਿੰਦੇ ਉੱਥੇ ਗੱਡੀ ਤਾਂ ਨਹੀਂ ਆਉਂਦੀ ਹੈ ਨਾ, ਤੇ ਜਿਵੇਂ ਕਿ ਉੱਥੋਂ ਦੀ ਬੰਦਾ ਜੇ ਪਿੱਛੇ ਦੀ ਆ ਕੇ ਵੀ ਚੋਰੀ ਕਰਕੇ ਲੈ ਕੇ ਗਿਆ ਜੀ, ਹਨਾ, ਤਾਂ ਮਤਲਬ ਇੰਨੀਆਂ ਪੇਟੀਆਂ ਲਿਜਾਣੀਆਂ ਇੰਨੇ ਸੌਖੇ ਨਹੀਂ ਸੀ।
ਹਾਂਜੀ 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 ਹਾਂਜੀ। ਨਹੀਂ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਪਲੱਸ ਇਹ ਗੱਡੀ ਤੋਂ ਬਿਨਾਂ ਨਹੀਂ ਹੋ ਸਕਦਾ।
ਹਾਂਜੀ,
ਤੇ ਘੱਟੋ ਘੱਟ 4-5 ਬੰਦੇ ਤਾਂ ਹੋਣਗੇ ਇਹਦੇ ਵਿੱਚ ਇਨਵੋਲਵ ਜਿਨ੍ਹਾਂ ਨੇ ਇਹ ਕੰਮ ਕਰਿਆ।
ਠੀਕ ਹੈ,
ਉਹ ਪੁਲਿਸ ਦੇਖ ਰਹੀ ਹੈ ਵੀ ਕਿਹਦਾ ਕਸੂਰ ਹੈ ਜਾਂ ਕੌਣ ਕੀ ਪਾ ਮਿਲਦਾ।
ਠੀਕ ਹੈ। ਜਿਹੜਾ ਤੁਹਾਡਾ ਮਸਲਾ ਹੈ, ਇਹ ਕਿਹੜੇ ਥਾਣੇ 'ਚ ਹੈ ਜੀ ਤੁਹਾਡਾ?
ਇਹ ਮਹਿਲ ਕਲਾਂ ਥਾਣੇ 'ਚ ਹੈ ਜੀ।
ਠੀਕ ਹੈ,
ਉੱਥੇ ਸ਼ੇਰਵਿੰਦਰ ਸਿੰਘ ਜੀ ਨੇ SHO ਆਪਣੇ, ਉਹਨਾਂ ਦੇ ਅੰਡਰ ਹੈ ਜੀ।
ਠੀਕ ਹੈ। ਜਿਵੇਂ ਤੁਹਾਡੇ ਮੁਲਾਜ਼ਮਾਂ ਨੂੰ ਦੱਸਣ ਤੋਂ ਬਾਅਦ ਪੁਲਿਸ ਆਈ ਹੈ, ਤਾਂ ਪੁਲਿਸ ਤੋਂ ਬਾਅਦ ਕੀ ਕਾਰਵਾਈ ਕੀਤੀ ਗਈ ਹੈ ਜੀ ਤੁਹਾਡਾ?
ਪੁਲਿਸ ਆਈ ਹੈ, ਉਹਨਾਂ ਨੇ ਦੇਖਿਆ ਮੌਕਾ ਜੀ ਆ ਕੇ ਮਗਰ ਦੀ ਵੀ ਕਿੱਧਰ ਦੀ ਕੋਈ ਬੰਦਾ ਐਂਟਰ ਹੋਇਆ ਜਾਂ ਵੈਸੇ ਦਰਵਾਜ਼ਾ ਵਗੈਰਾ ਤਾਂ ਕੋਈ ਟੁੱਟਿਆ ਮਿਲਿਆ ਨਹੀਂ ਉਹਨਾਂ ਨੂੰ, ਕੋਈ ਐਵੇਂ ਦੀ ਚੀਜ਼ ਨਹੀਂ ਮਿਲੀ ਜਿਹੜੀ ਕੋਈ ਛੱਤ ਪਾੜ ਕੇ ਅੰਦਰ ਆਇਆ ਹੋਵੇ ਜਾਂ ਕੋਈ ਦਰਵਾਜ਼ਾ ਟੁੱਟਿਆ ਹੋਵੇ। ਬਟ ਉਹ ਫਿਰ ਦੇਖ ਰਹੇ ਨੇ, ਆਪਦੇ ਤੌਰ 'ਤੇ ਕਰ ਰਹੇ ਨੇ ਕਾਰਵਾਈ ਸਾਰੀ ਵੀ ਕੀ ਮਿਲਦਾ ਉਹਨਾਂ ਨੂੰ, ਕੋਈ CCTV camera ਵਗੈਰਾ ਲੈ ਕੇ ਕੈਮਰੇ ਲੱਗੇ ਹੋਏ ਨੇ ਆਸੇ ਪਾਸੇ, ਉਹ ਇਨਵੈਸਟੀਗੇਸ਼ਨ ਕਰ ਰਹੇ ਨੇ।
ਠੀਕ ਹੈ ਜੀ, ਠੀਕ ਹੈ। ਬੱਬੂ ਜੀ, ਇਹਨਾਂ ਦੱਸਿਆ ਕਿ ਜਦ ਇੱਥੇ ਚੋਰੀ ਹੁੰਦੀ ਆ ਤਾਂ ਇਹਨਾਂ ਦੇ ਮੁਲਾਜ਼ਮ ਬੰਨਿਓ ਇਹਨਾਂ ਨੂੰ ਕਾਲ ਕੀਤੀ ਜਾਂਦੀ ਆ ਕਿ ਕਰੀਬ ਰਾਤ ਦੇ ਸਵੇਰ ਦੇ 5:30 ਦੇ ਟਾਈਮ ਨਾਲ ਇੱਥੇ ਚੋਰੀ ਹੁੰਦੀ ਆ। ਚੋਰੀ ਕੀ ਹੁੰਦੀ ਆ, ਆਪਾਂ ਕਈ ਵਾਰ ਤੁਹਾਨੂੰ ਸਾਰੀ ਤਸਵੀਰਾਂ ਦਿਖਾਵਾਂਗੇ। ਇਹਦੇ ਬੈਕ ਸਾਈਡ ਤੋਂ ਉੱਤੋਂ ਨਹਿਰ ਦੀ ਪਲੜੀ ਲੱਗਦੀ ਆ। ਨਹਿਰ ਦੀ ਪਲੜੀ ਤੋਂ ਜਾਂ ਆਪਾਂ ਕਹਿ ਸਕਦੇ ਆਰਾਮ ਨਾਲ ਚੋਰ ਆਉਂਦੇ ਨੇ, ਕੋਈ ਭੰਨ ਤੋੜ ਕੀਤੀ ਤੋਂ ਬਿਨਾਂ ਇੱਥੇ ਆਰਾਮ ਨਾਲ ਕਰੀਬ 1.5-2 ਲੱਖ ਦੀ ਜਿਹੜੀ ਸ਼ਰਾਬ ਹੈ ਇੱਥੋਂ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਤੁਹਾਨੂੰ ਅਸੀਂ ਦੱਸ ਦਈਏ ਕਿ ਇੱਥੇ ਜਿਹੜੇ ਚੋਰ ਨੇ ਉਹਨਾਂ ਦੇ ਜਿਹੜੇ ਹੌਸਲੇ ਨੇ ਇੰਨੇ ਬੁਲੰਦ ਹੋਏ ਨੇ। ਆਪਾਂ ਕਹਿੰਦੇ ਜਿਵੇਂ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਆਪਾਂ ਕਿੱਦਾਂ ਵੀ ਗੱਲ ਕਰੀਏ ਕਿ ਜਿਹੜੇ ਚੋਰ ਨੇ ਉਹ ਮਤਲਬ ਆਰਾਮ ਨਾਲ ਆ ਕੇ ਕਿਸੇ ਨੂੰ ਵੀ ਆਪਣਾ ਨਿਸ਼ਾਨਾ ਬਣਾ ਲੈਂਦੇ ਨੇ। ਜਿਵੇਂ ਇਹਨਾਂ ਨੇ ਸਰ, ਆਪਾਂ ਜਿਵੇਂ ਆਪਾਂ ਗੱਲ ਕਰਦੇ ਹਾਂ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਇਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਿਆ ਜਾਵੇ ਜੀ, ਸਾਡੇ ਨੁਕਸਾਨ ਦੀ ਭਰਪਾਈ ਹੋ ਸਕੇ।
ਹੂੰ
ਸਾਡਾ ਨੁਕਸਾਨ ਹੋਇਆ ਬਹੁਤ ਜ਼ਿਆਦਾ, ਬਾਕੀ ਆਏ ਸਾਲ ਹੀ ਹੁੰਦਾ ਰਹਿੰਦਾ।
ਠੀਕ ਹੈ,
ਚੋਰਾਂ ਦੇ ਹੌਸਲੇ ਬੁਲੰਦ ਨੇ, ਉਹਨਾਂ ਨੂੰ ਫੜਿਆ ਜਾਵੇ ਜਲਦੀ ਜਲਦੀ, ਸਲਾਖਾਂ ਦੇ ਪਿੱਛੇ ਕੀਤਾ ਜਾਵੇ।
ਠੀਕ ਹੈ। ਜਿਹੜੀ ਹਰ ਸਾਲ ਇਸੇ ਜਗ੍ਹਾ ਤੇ ਲੱਗ ਲੱਗ
ਨਹੀਂ, ਅਲੱਗ-ਅਲੱਗ ਹੁੰਦੀ ਹੈ ਜੀ। ਪਿਛਲੇ 8 ਸਾਲ ਤੋਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਠੇਕਿਆਂ ਦਾ ਕੰਮ ਕਰ ਰਹੇ ਹਾਂ। ਆਏ ਸਾਲ ਇੱਕ ਦੋ ਠੇਕੇ ਲੁੱਟੇ ਜਾਂਦੇ ਨੇ, ਚੋਰੀ ਹੋ ਜਾਂਦੀ ਹੈ, ਪਰ ਉਹ ਕੋਈ ਸੁਰਾਗ ਨਹੀਂ ਮਿਲਦਾ ਕਿਸੇ ਵੀ ਚੋਰ ਦਾ। ਇਸ ਕਰਕੇ ਇਹਨੂੰ ਡੂੰਘਾਈ ਨਾਲ ਇਹਦੀ ਜਾਂਚ ਹੋਵੇ ਤੇ ਇਹਨਾਂ ਚੋਰਾਂ ਨੂੰ ਫੜ ਕੇ ਜਲਦੀ ਜਲਦੀ ਸਲਾਖਾਂ ਦੇ ਪਿੱਛੇ ਕੀਤਾ ਜਾਵੇ।
ਹੂੰ ਜਿਵੇਂ ਸਰ ਨੇ ਦੱਸਿਆ ਕਿ ਜਿਹੜੀ ਚੋਰੀ ਹੈ ਉਹ ਪਹਿਲੀ ਵਾਰਦਾਤ ਨਹੀਂ ਹੈਗੀ। ਜਿਹੜੀ ਚੋਰੀ ਆ ਉਹ ਹਰ ਸਾਲ ਜੇ ਆਪਾਂ ਕਹਿ ਦਈਏ ਇਹਨਾਂ ਦੇ ਅਲੱਗ-ਅਲੱਗ ਜਿਵੇਂ ਠੇਕੇ ਇਹਨਾਂ ਦੇ ਹੈਗੇ ਨੇ, ਹਰ ਥਾਂ ਤੇ ਮਤਲਬ ਕਿਤੇ ਨਾ ਹੁੰਦੀ ਰਹਿੰਦੀ ਹੈ, ਪਰ ਕੀ ਹੈ ਕਿ ਜਿਹੜਾ ਇਨਸਾਫ ਹੈ ਇਹਨਾਂ ਨੂੰ ਨਹੀਂ ਮਿਲਿਆ। ਜਿਵੇਂ ਅੱਜ ਅਸੀਂ ਤੁਹਾਨੂੰ ਇਸ ਕਹਿੰਦੇ ਹਾਂ ਕਿ ਜਿਹੜਾ ਇਹ ਚੱਠਾ ਪੂਰਾ ਪ੍ਰਸ਼ਾਸਨ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਇਹਦੀ ਡੂੰਘਾਈ ਤੱਕ ਜਾਂਚ ਕੀਤੀ ਜਾਵੇ, ਚੋਰਾਂ ਨੂੰ ਜਲਦੀ ਜਲਦ ਫੜ ਕੇ ਇਹਨਾਂ ਨੂੰ ਪੂਰੇ ਇਨਸਾਫ ਦਿਵਾਇਆ ਜਾਵੇ। ਜੋ ਵੀ ਇਹਨੇ ਭਰਪਾਈ ਹੈ, ਜੋ 2-2.5 ਲੱਖ ਦੇ ਕਰੀਬ ਇਹਨਾਂ ਜਿਹਨਾਂ ਨੂੰ ਇਹਨਾਂ ਨੁਕਸਾਨ ਹੋਇਆ, ਉਹ ਇਹਨਾਂ ਨੂੰ ਵਾਪਸ ਦਵਾਇਆ ਜਾਵੇ। ਜਿਵੇਂ ਤੁਹਾਨੂੰ ਅਸੀਂ ਇਹਨਾਂ ਦਾ ਪੱਖ ਦਿਖਾਇਆ, ਇਸੇ ਤਰ੍ਹਾਂ ਜਿਸ ਵੀ ਮੁਲਾਜ਼ਮ ਕੋਲ ਇਹਨਾਂ ਦਾ ਮਸਲਾ ਕੋਈ ਪੇਸ਼ ਹੈ, ਅਸੀਂ ਤੁਹਾਨੂੰ ਉਹਨਾਂ ਦਾ ਪੱਖ ਵੀ ਦਿਖਾਵਾਂਗੇ ਕਿ ਉਹਨਾਂ ਨੇ ਹੁਣ ਤੱਕ ਇਸ ਕੇਸ ਦੇ ਵਿੱਚ ਕੀ ਕਾਰਵਾਈ ਕੀਤੀ ਹੈ। ਜਿਵੇਂ ਬੱਬੂ ਵੀਰ ਜੀ ਨੇ ਕਿਹਾ ਗਾ ਕਿ ਬੜੇ ਆਰਾਮ ਨਾਲ ਆ ਕੇ ਚੋਰ ਇੱਥੇ ਕੋਈ ਭੰਨ ਤੋੜ ਨਹੀਂ, ਕੁਛ ਨਹੀਂ ਹੋਇਆ, ਆਰਾਮ ਨਾਲ ਇੱਥੋਂ ਦਾਰੂ ਲੈ ਕੇ ਉਹ 1.5, 1.75 ਲੱਖ ਦੀ ਫਰਾਰ ਹੋ ਗਏ ਨੇ। ਜਿਵੇਂ ਤੁਹਾਨੂੰ ਅਸੀਂ ਇਹਨਾਂ ਦਾ ਪੱਖ ਦਿਖਾਇਆ, ਇਸੇ ਤਰ੍ਹਾਂ ਜਿਹਦੇ ਕੋਲ ਵੀ ਇਹਨਾਂ ਦਾ ਮਸਲਾ, ਜਿਸ ਪੁਲਿਸ ਮੁਲਾਜ਼ਮ ਕੋਲ ਇਹਨਾਂ ਦਾ ਮਸਲਾ ਹੈਗਾ, ਅਸੀਂ ਤੁਹਾਨੂੰ ਉਹਨਾਂ ਦਾ ਪੱਖ ਵੀ ਦਿਖਾਵਾਂਗੇ ਕਿ ਉਹਨਾਂ ਨੇ ਹੁਣ ਤੱਕ ਇਸ ਕਾਰਵਾਈ ਦੇ ਵਿੱਚ ਕੀ ਕਾਰਵਾਈ ਕੀਤੀ ਹੈ। ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਤੁਸੀਂ ਸਾਡੇ ਨਾਲ ਜੁੜੇ ਰਹੋ ਉਹਨਾਂ ਦਾ ਪੱਖ ਦੇਖਣ ਦੇ ਲਈ ਜੀ।